ਨਹੀਂ ਭਾਜੀ ਆਉਣਾ ਉਹਨੇ ਨਾ ਕਰੋ, ਉਹਨਾਂ ਨੂੰ ਕਰੋ।
ਬੇਟੇ, ਗੱਲ ਤਾਂ ਸੁਣ ਲਓ। ਉੱਚੀ ਬੋਲੋ ਮਾੜਾ ਜੀ।
ਸਰਜੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ।
ਅੱਜ ਮੋਗੇ ਚੌਂਕ ਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਇਕੱਠ ਕੀਤਾ, ਕਈ ਪਰਿਵਾਰਕ ਮੈਂਬਰ ਆ, ਕੀ ਗੱਲ ਹੋਈ ਹੈ ਤੁਹਾਡੇ ਨਾਲ?
ਉਹ ਇਹਦੇ ਵਿਆਹੁਣ ਆਇਆ ਹੈ ਮੁੰਡਾ।
ਕਿਹੜੀ?
ਇਹ ਸਾਡੀ ਨੂੰਹ ਵਾ ਦੂਜੀ, ਇਹ ਇਸੇ ਨੇ ਕਰਾਇਆ ਵਾ।
ਕੀ ਨਾਂ ਤੁਹਾਡੀ ਨੂੰਹ ਦਾ ਜੀ?
ਹਾਂਜੀ।
ਕੀ ਨਾਮ ਕੀ ਤੁਹਾਡੀ ਨੂੰਹ?
ਦੀਪ, ਦੀਪ ਹੀ ਆਂਦੇ ਉਹਦੇ ਤੇ।
ਇਹਨਾਂ ਨੇ ਰਿਸ਼ਤਾ ਕਰਵਾਇਆ ਸੀ ਜੀ?
ਮਨਪ੍ਰੀਤ, ਮਨਪ੍ਰੀਤ ਕੌਰ।
ਬਾਈ ਜੀ, ਇੱਕ ਤੁਸੀਂ ਸੈਂਟਰ ਨਹੀਂ ਨਾ ਹੁੰਦਾ, ਉਹ ਮਾੜਾ ਕਰ ਰੋਜ਼ ਜੀ। ਆਜੋ, ਐਨੂੰ ਆਜੋ, ਐਨੂੰ ਆਜੋ। ਹਾਂਜੀ, ਕੀ ਨਾਮ ਹੈ ਤੁਹਾਡਾ?
ਮਨਪ੍ਰੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਆ?
ਮੈਂ ਅੰਮ੍ਰਿਤਸਰ ਤੋਂ।
ਤੁਸੀਂ ਕੋਈ ਰਿਸ਼ਤਾ ਕਰਵਾਇਆ ਸੀ ਆਪਦੇ ਦਿਓਰ ਦਾ?
ਹਾਂਜੀ।
ਕੌਣ ਸੀ ਲੜਕੀ ਜੀ ਉਹ?
ਮਾਮਾ ਜੀ ਦੀ ਬੇਟੀ ਸੀ ਮੇਰੇ ਦੀ। ਮੰਮੀ ਦੇ ਚਾਚਾ ਜੀ ਦੀ ਦੋਹਤੀ।
ਕਿੱਥੇ ਰਹਿੰਦੇ ਜੀ ਉਹ? ਕਿੱਥੇ ਰਹਿੰਦੇ ਸੀ ਜੀ ਉਹ?
ਉਹ ਮੋਗੇ, ਉਹਦਾ ਯੂਕੇ ਰਹਿੰਦੇ ਆ ਤੇ ਮੋਗੇ ਦੇ ਆ।
ਤੇ ਕੀ ਗੱਲ ਬਣੀ ਵੀ ਤੁਸੀਂ ਬਰਾਤ ਲੈ ਕੇ ਆਏ?
ਗੱਲ ਭਾਜੀ ਕੁਛ ਨਹੀਂ ਬਣੀ। ਪਹਿਲਾਂ ਮੇਰੇ ਨਾਲ ਫੋਨ ਤੇ ਸਾਰਾ ਕੁਝ ਕਨੈਕਟ ਹੁੰਦਾ ਸੀਗਾ। ਮੈਨੂੰ ਕਹਿੰਦੀ ਕਿ ਰਾਇਲ ਪੈਲਸ ਆ ਮੋਗੇ, ਬਰਾਤ ਲੈ ਕੇ ਪਹੁੰਚੋ। ਮੈਂ ਬਰਾਤ ਲੈ ਕੇ ਪਹੁੰਚੀ ਆ ਤੇ ਇੱਥੇ ਮੈਨੂੰ ਕੋਈ ਬੰਦਾ ਨਹੀਂ ਮਿਲਿਆ ਹੈਗਾ।
ਤੇ ਕੀ ਨੁਕਸਾਨ ਹੋਇਆ ਤੁਹਾਡਾ ਅੱਜ?
ਨੁਕਸਾਨ ਭਾਜੀ ਮੇਰਾ ਬਹੁਤ ਹੋਇਆ, ਮੇਰਾ ਘਰ ਵੀ ਟੁੱਟ ਗਿਆ ਔਰ ਤਾਂ ਮੈਂ ਸਾਰਿਆਂ ਦੀ ਗੱਲਾਂ ਬਾਤਾਂ ਵੀ ਸੁਣਦੀ।
ਨਹੀਂ ਤੇ ਉਹ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਨਹੀਂ ਜਦੋਂ ਤੁਸੀਂ ਬਰਾਤ ਲੈ ਕੇ ਤੁਰੇ ਕੱਲ ਜਾਂ ਅੱਜ ਕੋਈ ਗੱਲਬਾਤ?
ਨਹੀਂ ਭਾਜੀ, ਕੱਲ ਮੇਰੇ ਨਾਲ ਗੱਲ ਹੋਈ ਆ। ਮੈਨੂੰ ਕਹਿੰਦੇ ਅਸੀਂ ਆਹ ਕੁਛ ਕਰ ਲਿਆ, ਅਸੀਂ ਆਹ ਕੁਛ ਕਰ ਲਿਆ। ਮੈਂ ਸਾਰਾ ਕੁਛ ਉਹਨਾਂ ਦੇ ਵਿਸ਼ਵਾਸ ਤੇ ਲੈ ਕੇ ਤੁਰੀ ਹਾਂ।
ਤੇ ਤੁਸੀਂ ਪਹਿਲਾਂ ਹੁਣ ਤਾਂ ਜਿਸ ਤਰ੍ਹਾਂ ਕਹਿੰਦੇ ਵੀ ਤੁਹਾਨੂੰ ਘਰ ਨਹੀਂ ਪਤਾ, ਤੁਸੀਂ ਪਹਿਲਾਂ ਕਦੀ ਉਹਨਾਂ ਦੇ ਘਰ ਨਹੀਂ ਆਏ ਸੀ?
ਨਹੀਂ ਭਾਜੀ, ਮੈਂ ਕੁਆਰੀ ਹੁੰਦੀ ਆਈ ਸੀਗੀ, ਬਹੁਤ ਟਾਈਮ ਪਹਿਲਾਂ ਆਈ ਸੀਗੀ ਮੈਂ, ਪਰ ਹੁਣ ਨਹੀਂ ਮੈਂ ਆਈ ਸੀਗੀ। ਮੈਨੂੰ ਵਿਸ਼ਵਾਸ ਸੀਗਾ ਵੀ ਹਾਂ ਠੀਕ ਹੈ, ਮੇਰੇ ਆਪਣੇ।
ਹੁਣ ਤੁਸੀਂ ਇਹ ਰਿਸ਼ਤਾ ਜਿਹੜਾ ਹੋਇਆ ਫੋਨ ਦੀਆਂ ਗੱਲਾਂ 'ਚ ਹੀ ਹੋਇਆ ਸੀ?
ਹਾਂਜੀ, ਫੋਨ ਦੀਆਂ ਗੱਲਾਂ 'ਚ ਹੋਇਆ ਸੀਗਾ।
ਕੋਈ ਪੈਸਾ ਧੇਲਾ ਵੀ ਲੈਣ ਦੇਣ ਹੋਇਆ ਜੀ?
ਨਹੀਂ ਜੀ ਭਾਜੀ, ਕੋਈ ਨਹੀਂ ਹੋਇਆ। ਇਹ ਤਾਂ ਸਾਰੇ ਕਾਨੂੰਨ ਵੀ ਇਨਸਾਫ ਦੇ ਸਕਦਾ ਆ।
ਹੁਣ ਤੁਹਾਡਾ ਸਹੁਰਾ ਪਰਿਵਾਰ ਕੀ ਕਹਿ ਰਿਹਾ ਤੁਹਾਨੂੰ?
ਮੈਨੂੰ ਭਾਜੀ, ਮੇਰੇ ਨਾਲ ਚ ਕੋਈ ਗੱਲ ਹੀ ਨਹੀਂ ਹੈਗੀ। ਇਹਨਾਂ ਨੂੰ ਪਤਾ ਹੋਊਗਾ ਕੀ ਕਹਿਣਾ ਚਾਹੁੰਦੇ ਆ। ਜੋ ਭਾਜੀ ਇਹ ਚਾਹੁੰਦੇ ਆ, ਉਹ ਇਹ ਆਪਣੇ ਹਿਸਾਬ ਨਾਲ ਦੱਸਦੇ ਆ।
ਨਹੀਂ, ਜਦੋਂ ਥੋੜੀ ਦੇਰ ਪਹਿਲਾਂ ਤੁਸੀਂ ਸਾਡੇ ਨਾਲ ਗੱਲ ਕਰ ਰਹੇ ਸੀ ਵੀ ਤੁਸੀਂ ਕਿਹਾ ਮੇਰਾ ਵੀ ਘਰ ਟੁੱਟ ਗਿਆ।
ਹਾਂਜੀ, ਟੁੱਟ ਗਿਆ, ਟੁੱਟ ਗਿਆ ਭਾਜੀ ਮੇਰਾ ਘਰ ਤਾਂ। ਮੇਰਾ ਕਿਸੇ ਨੇ ਨਹੀਂ ਤੋੜਿਆ, ਮੇਰੇ ਮਾਮੇ ਨੇ ਤੇ ਮਾਸੀਆਂ ਨੇ ਤੋੜਿਆ ਮੇਰਾ ਘਰ। ਮੇਰਾ ਕਿਸੇ ਨੇ ਨਹੀਂ ਤੋੜਿਆ।
ਤੁਸੀਂ ਪਿੱਛੋਂ ਕਿੱਥੋਂ ਰਹਿਣ ਵਾਲੇ ਜੀ?
ਮੈਂ ਪਿੱਛੋਂ ਜਲੰਧਰ ਤੋਂ।
ਤੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਜਿਹੜਾ ਇਹਨਾਂ ਨਾਲ ਇਦਾਂ ਦਾ ਭਾਣਾ ਵਰਤਿਆ ਤੁਹਾਡੇ ਸਹੁਰਾ ਪਰਿਵਾਰ ਨਾਲ?
ਮੈਂ ਭਾਜੀ ਮੈਂ ਕਹਿੰਦੀ ਵੀ ਜੋ ਜੋ ਬਣਦਾ ਆ, ਜੋ ਇਹਨਾਂ ਦਾ ਹੋਇਆ, ਮੈਂ ਦੇਣਦਾਰ, ਪਰ ਮੈਂ ਉਸ ਘਰ 'ਚ ਵਸਣਾ ਆ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.